ਅਸੀਂ ਸੀਨੀਅਰ ਬਿਜਲੀ ਬੋਰਡ ਅਧਿਕਾਰੀਆਂ ਦੇ ਨੋਟਿਸ ਦੇ ਵਿੱਚ ਲੈ ਕੇ ਆਉਣਾ ਚਾਹੁੰਦੇ ਹਾਂ ਕਿ ਕਢਾਣੀ ਕਲਾਂ ਪਿੰਡ ਦੇ ਵਿੱਚ ਵਿਹੜੇ ਦੇ ਵਿੱਚ ਨਾ ਇੱਕ ਇਹ ਗਲੀ ਹੈ, ਇਹ ਬੀਬੀਆਂ ਤੁਹਾਨੂੰ ਦੱਸਦੀਆਂ ਨੇ ਕਿਸ ਜਗ੍ਹਾ। ਆਹ ਮੀਟਰ ਬਾਕਸ ਦੇਖੋ ਕਿ ਇੱਥੇ ਇਹਨਾਂ ਦੇ ਕਰੰਟ ਵੀ ਲੱਗਿਆ ਅਤੇ ਮੀਟਰਾਂ ਦੀ ਜਿਹੜੀ ਸਪਲਾਈ ਹੈ ਉਹ ਡਿੱਗੀ ਪਈ ਹੈ। ਅਤੇ ਬੀਬੀ ਗੁਰਪ੍ਰੀਤ ਕੌਰ ਜੋ ਮਹਿਲਾ ਵਿੰਗ ਦੇ ਇੰਚਾਰਜ ਨੇ, ਉਹਨਾਂ ਦੇ ਨਾਲ ਇਹ ਬੀਬੀਆਂ ਆਪਣੀ ਰਿਕੁਐਸਟ ਲੈ ਕੇ ਆਈਆਂ ਸੀ ਅਤੇ ਉਸ ਤੋਂ ਬਾਅਦ ਇਹ ਬਿਜਲੀ ਬੋਰਡ ਦੇ ਵਿੱਚ ਵੀ ਦੇ ਕੇ ਗਏ। ਅਤੇ ਉਸ ਤੋਂ ਅੱਗੇ ਕੀ ਘਟਨਾ ਹੋਈ, ਇਹਨਾਂ ਤੋਂ ਆਪਾਂ ਖੁਦ ਪੁੱਛਣ ਦੀ ਕੋਸ਼ਿਸ਼ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਹਾਂਜੀ।
ਹਾਂਜੀ ਵੀਰ ਜੀ, ਇਹ ਬੀਬੀ ਤੇ ਸਾਰੀਆਂ ਬੀਬੀਆਂ ਜਿਨ੍ਹਾਂ ਦੇ ਪੰਦਰਾਂ ਮੀਟਰ ਨੇ, ਸਾਰੇ ਮੇਰੇ ਕੋਲ ਘਰੇ ਗਏ ਸੀਗੇ।
ਹਾਂਜੀ। ਹਾਂਜੀ।
ਇੱਕ ਦਿਨ ਇਹਨੇ ਬੀਬੀ ਕਹਿੰਦੇ ਵੀ ਮੈਂ ਤਸਲਾ ਫੜਾ ਰਹੀ ਸੀ, ਵੀ ਇਹ ਤਾਰਾਂ ਦੇ ਨਾਲ ਟੱਚ ਕਰਕੇ ਵੀ ਮੈਨੂੰ ਕਰੰਟ ਲੱਗਿਆ। ਜਿਹੜਾ ਇਹ ਕੰਮ ਕਰ ਰਿਹਾ ਸੀ ਮੁੰਡਾ, ਉਹਨੇ ਲੱਕੜੀ ਦੇ ਡੰਡੇ ਨਾਲ ਪਰੇ ਹਟਾ ਕੇ ਤੇ ਫਿਰ ਇਹਨਾਂ ਨੂੰ ਜਣੀ ਅਹ, ਥੱਲੇ ਲਾਹਿਆ ਤਾਂ ਇਹਨਾਂ ਦੀ ਬਚਤ ਹੋਈ।
ਠੀਕ ਹੈ। ਹਾਂਜੀ। ਹਾਂਜੀ।
ਤੇ ਇਹਨਾਂ ਦੇ ਛੋਟੇ ਛੋਟੇ ਪੋਤੇ ਨੇ, ਇੱਥੇ ਖੇਡਦੇ ਨੇ, ਵੀ ਉਹਨਾਂ ਨੂੰ ਵੀ ਇਹਨਾਂ ਦਾ ਨੁਕਸਾਨ ਹੋਣ ਦਾ ਡਰ ਆ, ਤੇ ਇਸ ਲਈ ਮੰਗ ਪੱਤਰ ਦਿੱਤਾ ਸੀ ਐਸਡੀਓ ਸਾਹਿਬ ਨੂੰ ਵੀ, ਤੇ ਉਹਨਾਂ ਨੇ ਕਿਹਾ ਸੀਗਾ ਵੀ ਕੋਈ ਗੱਲ ਨਹੀਂ।
ਠੀਕ ਹੈ। ਹਾਂਜੀ। ਹਾਂਜੀ। ਠੀਕ ਹੈ।
ਤੇ ਫਿਰ ਇਹ ਕਹਿ ਰਹੇ ਨੇ ਵੀ ਚਾਲੀ ਹਜ਼ਾਰ ਖਰਚਾ ਆਊਗਾ ਜੀ ਬਿਜਲੀ ਬੋਰਡ ਵਾਲੇ ਵੀ ਇਹਨੂੰ ਰਿਮੂਵ ਕਰਨ ਦੇ ਲਈ।
ਠੀਕ। ਅੱਛਾ ਜੀ। ਠੀਕ ਹੈ।
ਤੇ ਹੁਣ ਇਹ ਬੀਬੀ ਕਹਿੰਦੇ ਨੇ ਵੀ ਅਸੀਂ ਭਾਈ ਇੰਨਾ ਖਰਚਾ ਨਹੀਂ ਦੇ ਸਕਦੇ, ਵੀ ਅਸੀਂ ਤਾਂ ਦੋ ਕਮਰੇ ਮਸੀ ਸਿਰੇ ਚਾੜਨੇ ਨੇ।
ਹਾਂਜੀ, ਇੱਥੇ ਅਸੀਂ ਇੱਥੇ ਅਸੀਂ ਤੁਹਾਡੀ ਜਾਣਕਾਰੀ ਲਈ ਦੱਸਣਾ ਚਾਹੁੰਦੇ ਹਾਂ ਕਿ ਜਦੋਂ ਕਿ ਪੰਜਾਬ ਸਰਕਾਰ ਵੱਲੋਂ ਆਪਣੇ ਗਰੀਬਾਂ ਦੇ ਲਈ ਬਿਜਲੀ ਦੇ ਬਿੱਲ ਮਾਫ ਕੀਤੇ ਗਏ ਨੇ ਅਤੇ ਉਹ ਚਾਲੀ ਹਜ਼ਾਰ ਰੁਪਏ ਦਾ ਖਰਚਾ ਕ ਚੱਕਣਾ ਬੜਾ ਮੁਸ਼ਕਿਲ ਹੈ।
ਤੇ ਹੁਣ ਹਾਂਜੀ, ਮੁਸ਼ਕਲ ਹੋ ਜਾਂਦਾ।
ਹਾਂਜੀ।
ਹਾਂਜੀ।
ਹਾਂਜੀ ਕਰ
ਅਤੇ ਬੀਬੀ ਤੁਸੀਂ ਦੱਸਿਓ ਕਿੱਦਾਂ ਕਰੰਟ ਲੱਗਿਆ ਤੁਹਾਡੇ?
ਵੀਰ ਜੀ, ਮੈਂ ਪੈੜ ਤੇ ਬੱਚਾ ਖੜਾ ਸੀ ਮੇਰਾ ਮਿਸਤਰੀ, ਉਹਨੂੰ ਫੜਾਉਂਦੀ ਤੀ, ਉਹ ਜੋੜ ਤੇ ਨੰਗਾ, ਉਹ ਦੇਖੋ ਲਪੇਟਿਆ ਹੋਇਆ, ਉਹ ਕਰੰਟ ਲੱਗਿਆ ਇੱਕ ਲੱਖ ਤੇ ਮੈਨੂੰ ਝੂੰਟਾ ਪਿਆ।
ਹਾਂਜੀ। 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 ਅੱਛਾ ਜੀ।
ਮੁੰਡੇ ਨੇ ਤਸਲਾ ਮਾਰ ਕੇ ਪਰੇ ਗਾਜ ਪਰੇ ਸਿੱਟਿਆ।
ਅੱਛਾ ਜੀ।
ਭੋਰਾ ਭੋਰਾ ਸਾਡੇ ਬੱਚੇ ਨੇ, ਇਹਨਾਂ ਦਾ ਕੋਈ ਹੱਲ ਨਹੀਂ ਬਣ ਸਕਦਾ।
ਹਾਂਜੀ।
ਅਸੀਂ ਤਾਂ ਆਪ ਪਤਾ ਨਹੀਂ ਕੀ,
ਫਿਰ ਇਹਨਾਂ ਨੂੰ ਲੰਘਦੇ ਕਰਦਿਆਂ ਨੂੰ ਫਿਰ ਬੱਚਿਆਂ ਨੂੰ ਕਿਵੇਂ ਧਿਆਨ ਰੱਖਦੇ ਹੋ?
ਬਸ ਵੀਰੇ ਹਾਕਾ ਮਾਰੀ ਜਾਂਦੇ ਆ।
ਅੱਛਾ ਜੀ।
ਹਾਂ, ਨਿਆਣੇ ਨੂੰ ਵੀ ਇੱਧਰ ਨਾ ਜਾਓ, ਇੱਧਰ ਨਾ ਜਾਓ।
ਹਾਂਜੀ।
ਤੇ ਅਸੀਂ ਤਾਂ ਕੀ ਪਤਾ ਵੀਰ ਜੀ, ਹੱਥ ਬੰਨ ਕੇ ਬੇਨਤੀ ਆ, ਪਤਾ ਨਹੀਂ ਕਿਹਦੀ ਮਿਹਨਤ ਕਰਕੇ ਲੈਂਟਰ ਪੈਣਾ, ਅਸੀਂ ਇੰਨਾ ਖਰਚਾ ਦੇ ਨਹੀਂ ਸਕਦੇ ਹੈਗੇ।
ਹਾਂਜੀ। ਹਾਂਜੀ।
ਹਾਂਜੀ।
ਅਤੇ
ਬਾਕੀ ਸਰਪੰਚ ਕੋਈ ਨਹੀਂ ਆਇਆ ਜੀ, ਅਸੀਂ ਇੰਨੇ ਫੋਨ ਕਰਤੇ, ਐਮਐਲਏ ਸਾਹਿਬ ਵੀ ਆਏ ਸੀ, ਕਹਿੰਦਾ ਕੋਈ ਨਾ ਵੀ ਗਾਹਾਂ ਫੋਨ ਕਰ ਦਾਂਗੇ, ਉਹਨਾਂ ਨੇ ਨੀ ਵੀ ਕੁਛ ਦੱਸਿਆ।
ਅੱਛਾ। ਹਾਂਜੀ।
ਕਿਸੇ ਕੋਈ ਨਹੀਂ ਵੀਰ ਜੀ ਸਾਡੀ ਸੁਣਦਾ। ਆ ਭੈਣ ਉੱਠੀ ਆ।
ਹਾਂਜੀ।
ਹਾਂਜੀ, ਇਹਨੇ ਕਿਹਾ, ਕਹਿੰਦੀ ਵੀ ਮੇਰੇ ਕੋਲ ਚੱਲੋ।
ਹਾਂਜੀ। ਹਾਂਜੀ।
ਅਰਜੀ ਵੀ ਅਸੀਂ ਤਿੰਨ ਵਾਰ ਜਮ੍ਹਾਂ ਕਰਾਇਆ ਸੀ, ਸਾਡੀ ਕਿਸੇ ਨੇ ਨਹੀਂ ਸੁਣੀ।
ਹਾਂਜੀ।
ਕੋਈ ਜਾਲੀ ਕਹਿ ਦਿੰਦਾ, ਕੋਈ ਕਿਵੇਂ ਕਹਿ ਦਿੰਦਾ।
ਠੀਕ ਹੈ। ਹਾਂਜੀ, ਇਹ ਕੋਈ ਵੱਡੀ ਟ੍ਰੈਜਡੀ ਹੋ ਸਕਦੀ ਹੈ ਜਾਂ ਘਟਨਾ ਹੋ ਸਕਦੀ ਹੈ ਇੱਥੇ,
ਅਸੀਂ
ਹਾਂਜੀ ਹਾਂਜੀ।
ਹਾਂਜੀ ਹਾਂ,
ਤਾਂ ਜਿਹਦੇ ਨਾਲ ਕਿਸੇ ਦੀ ਜਾਨ ਜਾਂਦੀ ਹੋ ਸਕਦੀ ਹੈ।
ਫੇਰ ਵੀ
ਹਾਂਜੀ ਹਾਂ,
ਅਤੇ ਅਸੀਂ ਸੀਨੀਅਰ ਬਿਜਲੀ ਬੋਰਡ ਦੇ ਅਧਿਕਾਰੀਆਂ ਨੂੰ ਅਤੇ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਆਪਾਂ ਸਾਰੇ ਰਲ
ਆਉਣਗੇ ਜੀ।
ਹਾਂਜੀ ਹਾਂ, ਹਾਂਜੀ।
ਕੇ ਕਿ ਕਿਸੇ ਅਣ ਸੁਖਾਣੀ ਘਟਨਾ ਤੋਂ ਪਹਿਲਾਂ ਇਸ ਚੀਜ਼ ਦਾ ਹੱਲ ਜਲਦੀ ਤੋਂ ਜਲਦੀ ਕਰ ਦਿੱਤਾ ਜਾਵੇ।
ਹਾਂਜੀ। ਹਾਂਜੀ, ਕਰ ਸਕਦੇ ਨੇ, ਅਸੀਂ ਤਾਂ ਲੈਂਟਰ ਵੀ ਨਹੀਂ ਪਾਉਣ ਲੱਗੇ ਵੀਰ ਜੀ, ਵੀ ਕੱਲ ਨੂੰ ਹੋਰ ਕੋਈ ਬਿਜਲੀ ਮਸ਼ੀਨ ਵਾਲਿਆਂ ਦਾ ਹੀ ਉਹ ਹੋ ਜਾਵੇ ਗੱਲਬਾਤ।
ਹਾਂਜੀ। ਠੀਕ ਹੈ।
ਅਗਲਾ ਕਹਿੰਦਾ ਮੈਂ ਫਲਾਣੇ ਥਾਂ ਲੈਂਟਰ ਪਾ ਕੇ ਆਇਆ ਤੇ।
ਹਾਂਜੀ, ਚਲੋ ਅਸੀਂ ਆਪਾਂ ਬਿਜਲੀ ਬੋਰਡ ਦੇ ਐਸ ਡੀ ਸਾਹਿਬ ਤੋਂ ਵੀ ਇਹਦੇ ਬਾਰੇ ਜ਼ਰੂਰ ਜਾਣਕਾਰੀ ਲਵਾਂਗੇ ਤੇ ਤੁਹਾਡੀ ਉਹਨਾਂ ਤੱਕ ਇਹ ਜ਼ਰੂਰ।
ਇੱਕ ਵੀਰ ਜੀ ਹੋਰ ਸੀਗਾ ਵੀ ਜਿਹੜੇ ਪੰਦਰਾਂ ਇਹ ਮੀਟਰ ਲੱਗੇ ਹੋਏ ਨੇ ਬਕਸੇ ਦੇ ਵਿੱਚ, ਪੰਦਰਾਂ ਦੇ ਪੰਦਰਾਂ ਘਰ ਸਹਿਮਤ ਨੇ ਵੀ ਇਹਨੂੰ ਰਿਮੂਵ ਕੀਤਾ ਜਾਵੇ।
ਹਾਂਜੀ। ਹਾਂਜੀ। ਠੀਕ ਹੈ ਜੀ।
ਤੇ ਵੀ ਅਹ, ਇਹ ਜਿਹੜੀਆਂ ਤਾਰਾਂ ਨੇ ਵੱਡੀ ਪਾਵਰ ਵਾਲੀਆਂ ਤਾਰਾਂ ਨੇ, ਇਸ ਕੰਧਾਂ 'ਚ ਵੀ ਕਰੰਟ ਆ ਸਕਦਾ, ਸਰਦੀਆਂ ਕਰਕੇ ਗਿੱਲੀਆਂ ਰਹਿੰਦੀਆਂ।
ਹਾਂਜੀ। ਹਾਂਜੀ।
ਇਸ ਲਈ ਸਾਰੇ ਹੀ ਇਸ ਆਪਣੇ ਨਾਲ ਸਹਿਮਤ ਨੇ ਇਹਨਾਂ ਨਾਲ ਵੀ ਇਹਨਾਂ ਨੂੰ ਪਾਸੇ ਕੀਤਾ ਜਾਵੇ।
ਹਾਂ, ਚਲੋ ਤੁਸੀਂ ਉੱਥੇ ਐਪਲੀਕੇਸ਼ਨ ਤਾਂ ਦੇ ਕੇ ਆਏ ਹੋ ਤੇ ਆਪਾਂ ਉਹਨਾਂ ਤੋਂ ਕੀ ਕਾਰਵਾਈ ਕਰ ਰਹੇ ਨੇ ਉਹ ਲੈ ਰਹੇ ਹਾਂ।
ਹਾਂਜੀ ਹਾਂਜੀ, ਮੰਗ ਪੱਤਰ ਦੇ ਕੇ ਆਏ ਸੀ। ਹਾਂਜੀ, ਉਹਨਾਂ ਨੇ ਇਹੀ ਕਿਹਾ ਸੀਗਾ ਵੀ ਜੇ ਲੈਂਟਰ ਪਾਉਣਾ ਤਾਂ ਅਸੀਂ ਉਨੀ ਦੇਰ ਬਿਜਲੀ ਦੀ ਸਪਲਾਈ ਠੱਪ ਕਰ ਦਾਂਗੇ, ਕੱਟ ਦਾਂਗੇ, ਵੀ ਤੁਸੀਂ ਆਪਣਾ ਲੈਂਟਰ ਪਾ ਲਿਓ, ਵੀ ਜਿਹੜੀਆਂ ਤਾਰਾਂ ਨੇ ਇਹਨਾਂ ਨੂੰ ਕਿਸੇ ਤਰੀਕੇ ਇੱਥੇ ਹੀ ਐਡਜਸਟ ਕਰਕੇ, ਸੈੱਟ ਕਰਕੇ ਵੀ ਬਕਸਾ ਇੱਥੇ ਹੀ ਰਹੂਗਾ।
ਹਾਂਜੀ, ਠੀਕ ਹੈ। ਹਾਂਜੀ। ਹਾਂਜੀ। ਠੀਕ ਹੈ।
ਪਰ ਇਹਨਾਂ ਦੀ ਡਿਮਾਂਡ ਇਹ ਆ ਵੀ ਬਕਸਾ ਪਾਸੇ ਕੀਤਾ ਜਾਵੇ, ਕਿਉਂਕਿ ਬੀਹੀ ਬਹੁਤ ਛੋਟੀ ਆ।
ਠੀਕ ਹੈ, ਵੀ ਗਲੀ ਦੇ ਵਿੱਚ। ਠੀਕ ਹੈ।
ਪਹਿਲਾਂ ਇਹਨਾਂ ਨੂੰ ਪਤਾ ਨਹੀਂ ਲੱਗਿਆ ਜਾਂ ਨੌਲੇਜ 'ਚ ਨਹੀਂ ਸੀ ਜਦੋਂ ਲਾ ਕੇ ਗਏ।
ਠੀਕ ਹੈ।
ਹਾਂਜੀ
ਚਲੋ ਉਹਨਾਂ ਤੋਂ ਆਪਾਂ ਉਹਨਾਂ ਦਾ ਵਰਜਨ ਪਤਾ ਕਰ ਲਾਂਗੇ।
ਹਾਂਜੀ ਹਾਂਜੀ
ਠੀਕ ਹੈ, ਤੇ ਤੁਸੀਂ ਵੀ ਧਿਆਨ ਰੱਖਿਓ, ਬੱਚਿਆਂ ਤੋਂ ਵੀ
ਹਾਂਜੀ।
ਨਾ
ਇੱਕ
ਧਿਆਨ ਰੱਖੋ। ਬ
ਵੀਰ ਜੀ, ਬਹੁਤ
ਇੱਕ ਵੀਰ
ਹਾਂਜੀ।
ਧਿਆਨ ਰੱਖਦੇ ਆ ਅਸੀਂ ਤਾਂ
ਜੀ, ਇਹ ਹੁਣ
ਹਾਂਜੀ।
ਆਪਦਾ।
ਉਹ- ਉਹ ਵਿਹੜੇ ਦੇ ਵਿੱਚ ਸਮਾਨ ਪਿਆ ਜੀ, ਇੰਨੀ ਠੰਡ ਦੇ ਵਿੱਚ ਇਹ ਗੁਆਂਢ 'ਚ ਸਮਾਨ ਰੱਖਿਆ ਹੋਇਆ, ਤੇ ਇਹਨਾਂ ਦਾ ਕਹਿਣਾ ਇਹ ਆ ਵੀ ਜੇ ਸਾਡਾ ਇਹ ਸੁਣਵਾਈ ਹੋ ਜਾਵੇ ਤਾਂ ਅਸੀਂ ਲੈਂਟਰ ਪਾ ਕੇ ਆਪਣੇ ਘਰੇ ਬੈਠ ਸਕੀਏ।
ਹਾਂਜੀ। ਹਾਂਜੀ। ਹਾਂਜੀ, ਕੋਈ ਓਕੇ, ਬਹੁਤ ਧੰਨਵਾਦ ਜੀ ਤੁਹਾਡਾ।
ਹਾਂਜੀ।
ਹਾਂਜੀ।